ਦੋਸਤੋ, ਕੀ rajveer jawanda ਦੀ ਜਾਨ ਬਚ ਸਕਦੀ ਸੀ ਜੇਕਰ ਇਹ ਪਿੰਜੌਰ ਵਾਲਾ ਡਾਕਟਰ ਉਦੋਂ ਇਹ ਆਪਣਾ ਇੱਕ ਗਲਤ ਫੈਸਲਾ ਨਾ ਲੈਂਦਾ? ਮੈਨੂੰ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇਹੋ ਜਿਹੇ ਵੀਡੀਓ ਮਿਲ ਰਹੇ ਨੇ ਜਿਸ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਜਦੋਂ ਰਾਜਵੀਰ ਦਾ ਐਕਸੀਡੈਂਟ ਹੋਇਆ ਤਾਂ ਉਸ ਨੂੰ ਪਿੰਜੌਰ ਲਿਆਂਦਾ ਗਿਆ ਤੇ ਪਿੰਜੌਰ ਵਿਖੇ ਇਹ ਵਾਲੇ ਡਾਕਟਰ ਸਾਹਿਬ ਨੇ ਉਸ ਨੂੰ ਸੰਭਾਲਿਆ। ਤਾਂ ਜਦੋਂ ਇਹ ਡਾਕਟਰ ਨੇ ਦੇਖਿਆ ਕਿ ਇਸ ਦੀ ਹਾਲਤ ਕੁਝ ਜ਼ਿਆਦਾ ਹੀ ਨਾਜ਼ੁਕ ਬਣੀ ਹੋਈ ਹੈ, ਤਾਂ ਉਹਨਾਂ ਨੇ ਥੋੜ੍ਹੀ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ rajveer jawanda ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ। ਹੁਣ ਇੱਥੇ ਮੇਨ ਪੁਆਇੰਟ ਤਾਂ ਇਹ ਹੈ ਕਿ ਇੱਕ NGO ਵਾਲੇ ਭਾਈ ਸਾਹਿਬ ਨੇ ਇਹ ਵਾਲੇ, ਇਹਨਾਂ ਦਾ ਕਹਿਣਾ ਇਹ ਹੈ ਕਿ ਜਦੋਂ ਜਿਹੜੇ ਗਰਦਨ ਦੇ ਮਣਕੇ ਹੁੰਦੇ ਨੇ, ਆਪਾਂ ਸਿੰਪਲ ਭਾਸ਼ਾ 'ਚ ਗੱਲ ਕਰਾਂਗੇ, ਉਹਨਾਂ ਦੇ ਵਿੱਚ ਜਿਹੜੇ ਇੱਦਾਂ ਲੋਕ ਹੁੰਦੇ ਨੇ, ਉਹ ਰੀੜ੍ਹ ਦੀ ਹੱਡੀ ਦੇ ਮੁਕਾਬਲੇ ਉਹ ਲੋਕ ਛੋਟੇ ਕਹਿ ਲਓ ਜਾਂ ਫਿਰ ਜਲਦੀ ਨਿਕਲ ਜਾਂਦੇ ਹਨ। ਤਾਂ ਇਹੋ ਜਿਹੇ ਕੇਸ ਦੇ ਵਿੱਚ ਕਰਨਾ ਕੀ ਬਣਦਾ ਸੀ ਉਸ ਪਿੰਜੌਰ ਵਾਲੇ ਡਾਕਟਰ ਦਾ? ਉਹਨਾਂ ਦਾ ਕਹਿਣਾ ਹੈ, NGO ਵਾਲੇ ਭਾਈ ਸਾਹਿਬ ਦਾ, ਕਿ ਜਦੋਂ ਡਾਕਟਰ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਸੀ ਕਿ ਇਸ ਦੀ ਰੀੜ੍ਹ ਦੀ ਹੱਡੀ ਤੇ ਗਰਦਨ ਦੇ ਪਿਛਲੇ ਪਾਸੇ ਵਾਲੇ ਮਣਕਿਆਂ ਦੇ ਵਿੱਚ ਕਾਫੀ ਜ਼ਿਆਦਾ ਸੀਰੀਅਸ ਚੋਟ ਹੈ, ਤਾਂ ਉਹਨਾਂ ਨੇ ਪਹਿਲਾਂ ਤਾਂ ਕਾਲਰ ਬੋਨ ਲਾਉਣਾ ਸੀ। ਉਸ ਤੋਂ ਬਾਅਦ ਜਦੋਂ rajveer jawanda ਨੂੰ ਚੰਡੀਗੜ੍ਹ ਰੈਫਰ ਕੀਤਾ ਗਿਆ ਤਾਂ ਡਾਕਟਰ ਦੀ ਇਹ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਇਸ ਗੱਲ ਦਾ ਖਿਆਲ ਰੱਖਦਾ ਕਿ ਕਾਲਰ ਬੋਨ ਲਾ ਕੇ rajveer jawanda ਨੂੰ ਐਂਬੂਲੈਂਸ ਦੇ ਵਿੱਚ ਹੀ ਲੈ ਕੇ ਜਾਇਆ ਜਾਂਦਾ, ਜਿਸ ਦੇ ਵਿੱਚ ਹੋਰ ਵੀ ਸਹੂਲਤਾਂ ਹੁੰਦੀਆਂ ਨੇ। ਪਰ ਇੱਥੇ ਪਿੰਜੌਰ ਵਾਲੇ ਡਾਕਟਰ ਦੀ ਗਲਤੀ NGO ਵਾਲੇ ਦੇ ਮੁਤਾਬਕ ਇਹ ਰਹੀ ਕਿ ਜਦੋਂ ਉਹਨਾਂ ਨੇ ਇੱਕ ਨਾਰਮਲ ਗੱਡੀ ਕਾਰ ਦੇ ਵਿੱਚ ਹੀ rajveer jawanda ਨੂੰ ਪਿਛਲੀ ਸੀਟ ਦੇ ਉੱਪਰ ਪਾ ਕੇ ਚੰਡੀਗੜ੍ਹ ਨੂੰ ਭੇਜ ਦਿੱਤਾ, ਤਾਂ ਰਸਤੇ 'ਚ ਹੋਇਆ ਇਹ ਕਿ ਉਸ ਦੀ ਕਾਰ ਦੇ ਵਿੱਚ ਝਟਕਿਆਂ ਦੇ ਨਾਲ ਗਰਦਨ ਸੱਜੇ ਖੱਬੇ ਉੱਪਰ ਨੀਚੇ ਹਿੱਲਦੀ ਰਹੀ, ਝਟਕੇ ਲੱਗਦੇ ਰਹੇ, ਜਿਸ ਕਾਰਨ ਜਿਹੜੇ ਉਹ ਬੋਨ ਦੇ ਲੋਕ ਹੁੰਦੇ ਆਪਸ ਵਿੱਚ ਉਹ ਨਿਕਲ ਗਏ ਤੇ ਮੁੜ ਕੇ ਉਹ ਨਾ ਤਾਂ ਉਹ ਕਹਿੰਦੇ ਜੀ ਲੋਕ ਲੱਗਦੇ ਆ ਤੇ ਨਾ ਹੀ ਉਸ ਬੰਦੇ ਦੇ ਬਚਣ ਦਾ ਕੋਈ ਵੀ ਚਾਂਸ ਰਹਿੰਦਾ। ਜੇਕਰ ਕਾਰ ਦੀ ਬਜਾਏ ਐਂਬੂਲੈਂਸ ਦੇ ਵਿੱਚ ਕਾਲਰ ਬੋਨ ਲਾ ਕੇ ਲੈ ਕੇ ਆਉਂਦੇ ਤਾਂ ਗਰਦਨ ਬਿਲਕੁਲ ਸਿੱਧੀ ਰਹਿੰਦੀ, ਉਹ ਇੱਧਰ ਉੱਧਰ ਨਾ ਹਿੱਲਦੀ ਤੇ ਜਿਹੜੇ ਉਹ ਲੋਕ ਝਟਕਿਆਂ ਦੇ ਨਾਲ ਨਿਕਲ ਕੇ ਖਿੱਲਰ ਗਏ ਤੇ ਉਹ ਹੱਡੀ ਟੇਢੀ ਹੋ ਗਈ, ਤਾਂ ਉਹ ਨਾ ਹੁੰਦੀ ਤੇ ਰਾਜਵੀਰ ਦੇ ਜਾਨ ਬਚਣ ਦੇ ਬਹੁਤ ਜ਼ਿਆਦਾ ਚਾਂਸ ਵੱਧ ਜਾਣੇ ਸੀ। ਦੇਖੋ ਦੋਸਤੋ, ਕੋਈ ਵੀ ਡਾਕਟਰ ਨਾ ਇੱਦਾਂ ਦਾ ਕੁਝ ਜਾਣਬੁੱਝ ਕੇ ਤਾਂ ਨਹੀਂ ਕਰਦਾ ਹੁੰਦਾ, ਪਰ ਫੇਰ ਵੀ ਇੱਥੇ ਪਿੰਜੌਰ ਵਾਲੇ ਡਾਕਟਰ ਦੀ ਗਲਤੀ ਤਾਂ ਜ਼ਰੂਰ ਮੰਨੀ ਜਾਵੇਗੀ, ਕਿਉਂਕਿ ਜੇ ਉਹ NGO ਵਾਲੇ ਭਾਈ ਸਾਹਿਬ ਦੀ ਗੱਲ ਸਹੀ ਆ ਤਾਂ ਉਹਨਾਂ ਨੂੰ ਐਂਬੂਲੈਂਸ ਦਾ 10 ਤੋਂ 15 ਮਿੰਟ ਵੇਟ ਹੋਰ ਕਰਨਾ ਚਾਹੀਦਾ ਸੀ, ਜਦੋਂ ਕਿ ਉਹਨਾਂ ਨੇ ਕਾਹਲੀ ਕਾਹਲੀ 'ਚ ਕਾਰ 'ਚ ਭੇਜ ਦਿੱਤਾ। ਤੇ ਜਿਹੜੇ ਥੋੜ੍ਹੇ ਬਹੁਤ ਚਾਂਸ rajveer jawanda ਦੇ ਉਸ ਹੱਡੀ ਦੇ ਜੁੜਨ ਦੇ ਸੀ, ਜੋ ਕਿ ਸਿੱਧੀ ਦਿਮਾਗ ਨੂੰ ਵੀ ਜਾਂਦੀਆਂ ਨੇ ਨਸਾਂ ਤੇ ਪੂਰੀ ਗਰਦਨ ਨੂੰ ਵੀ ਸਟੇਬਲ ਕਰਕੇ ਰੱਖਦੀ ਆ ਉਹ ਹੱਡੀ, ਤਾਂ ਉਹ ਇੰਨੀ ਡੈਮੇਜ ਨਾ ਹੁੰਦੀ। ਬਾਕੀ ਆਪਾਂ ਕੋਈ ਡਾਕਟਰ ਤਾਂ ਹੈ ਨਹੀਂ, ਆਪਾਂ ਜੋ ਸੁਣਿਆ, ਜਿੰਨਾ ਦੇਖਿਆ, ਉਹ ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕੀਤਾ। ਤੇ ਹੁਣ ਤੁਹਾਡੇ ਚੋਂ ਕਈ ਲੋਕ ਵੱਧ ਜਾਣਕਾਰੀ ਰੱਖਦੇ ਹੋਣਗੇ, ਤਾਂ ਉਹ ਆਪਣੇ ਵਿਚਾਰ ਜ਼ਰੂਰ ਦਿਓ ਕਿ ਕੀ ਪਿੰਜੌਰ ਵਾਲੇ ਡਾਕਟਰ ਦੀ ਸੱਚਮੁੱਚ ਗਲਤੀ ਤੁਹਾਨੂੰ ਲੱਗਦੀ ਹੈ ਜਾਂ ਫਿਰ ਉਸ ਦਾ ਕੋਈ ਵੀ ਕਸੂਰ ਨਹੀਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।